ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਅੱਜ ਮੋਟਰ ਤੇ ਪਾਣੀ ਛੱਡਿਆ ਹੋਇਆ ਗੰਨੇ ਨੂੰ, ਜਿਹੜਾ ਆਪਾਂ ਨੇ ਗੰਨਾ ਵੱਢਿਆ। ਤੇ ਕਾਲਾ ਬਾਈ ਵੀ ਇੱਧਰ ਪਹੁੰਚਿਆ ਹੋਇਆ ਤੇ ਮਿਲਾਉਣੇ ਬਾਈ ਨੂੰ। ਕਾਲੇ ਬਾਈ, ਕਿਆ ਹਾਲ ਹੈ ਜੀ?
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਬਹੁਤ ਦਿਨ ਬਾਅਦ ਦਰਸ਼ਨ ਹੋਏ ਬਾਈ ਤੇਰੇ।
ਬਸ ਜੱਗੂ ਯਾਰ, ਬਹੁਤ ਕੰਮ ਉਲਝਿਆ ਹੋਇਆ ਤਾ ਉਧਰ, ਗੰਨਾ ਗੁੰਨਾ ਬੀਜਦਾ ਤਾਂ, ਛਟੀ ਜੀ ਲਵਾਈ ਆ, ਹਲੇ ਮੱਕੀ ਲਾਉਣੀ ਆ।
ਹਾਂ, ਠੀਕ ਹੈ, ਠੀਕ ਹੈ, ਓਕੇ,
ਤੇ ਵਿੱਚੇ ਹੁਣ ਪਾਣੀ ਦੇ ਚੱਲ ਗਿਆ। ਬਾਕੀ ਤੈਨੂੰ ਪਤਾ ਇਕੱਲੇ ਬੰਦੇ ਦਾ ਔਖਾ ਹੋ ਜਾਂਦਾ ਯਾਰ, ਕਿੱਦਾਂ ਕਿੱਦਾਂ ਮੱਕੀ ਜਾਵੇ ਕੰਮ।
ਠੀਕ ਆ। ਹਾਂ, ਕੰਮ ਕਾਲੇ ਹੁਣ ਥੋੜੀ, ਹਾਂ।
ਫਿਰ ਮਸ਼ੀਨ ਵੀ ਖੋਲੀ ਹੋਈ ਤੀ, ਨੱਠ ਭੱਜ ਬਹੁਤ ਹੀ ਯਾਰ।
ਅੱਛਾ, ਠੀਕ ਆ। ਹੁਣ ਮਸ਼ੀਨ ਮਹੀਨੇ ਤੱਕ ਹੋਰ ਕੰਮ ਵੱਧ ਜਾਣਾ, ਠੀਕ ਨੇ।
ਹੋਰ ਕਿਆ, ਬਸ ਪੁੱਛਣਾ, ਹਲੇ ਤੂੜੀ ਵਾਲੀ ਦੀ ਵੀ ਉਹ ਕਰਨੀ ਆ।
ਕਹਿੰਦੇ ਦੋ ਪਰਚੀਆਂ ਕਰ ਲਈਆਂ ਬਾਈ ਉਰੇ ਤੇ?
ਹਾਂ, ਦੋ ਪਰਚੀਆਂ ਹੋ ਗਈਆਂ।
ਅੱਛਾ, ਦੋ ਪਰਚੀਆਂ ਕਰ ਲਈਆਂ।
ਮੈਂ ਹੁਣ ਵੀ ਇਹੀ ਦੇਖਣ ਆਇਆ ਤਾਂ ਵੀ ਪਾਣੀ ਲਾ ਦਈਏ, ਜੇ ਪਾਣੀ ਲਾ ਦਈਏ ਮੈਂ ਤਾਂ ਗੰਨਾ ਹੀ ਨਿਕਲਣਾ, ਪਰਚੀਆਂ ਹੀ ਨਹੀਂ ਯਾਰ ਦੇ ਰਹੇ। ਮੇਰਾ ਪਤਾ ਨਹੀਂ ਬੌਂਡ ਕਿਹੜੇ ਹਿਸਾਬ ਨਾਲ ਕਰਿਆ ਉਹਨਾਂ ਨੇ।
ਉਹੀ ਤਾਂ ਹਿਸਾਬ ਆ ਯਾਰ, ਸਾਲਾ ਸਮਝ ਨਹੀਂ ਆ ਰਹੀ।
ਹੈਂ,
ਕਹਿੰਦੇ ਮਾਰਚ ਮਾਰਚ ਚੱਲਣਾ ਮਿੱਲ, ਫਰਵਰੀ ਦਾ ਸਮਝ ਲੈ ਖਤਮ ਹੀ ਹੋ ਗਿਆ।
ਮਾਰਚ ਦਾ ਜਾਂ ਹਾਂ, ਗੰਨਾ ਦੇਖ ਲੈ ਮੇਰਾ ਘੱਟੋ ਘੱਟ ਹਲੇ 6 ਪਰਚੀਆਂ ਹੋਣੀਆਂ ਉਹਦੇ।
ਅੱਛਾ, ਠੀਕ ਆ, ਠੀਕ ਆ।
ਹੈਂ ਤੂੰ ਐ ਹੈਂ,
ਹੋ ਜਾਣੀ ਆਰਾਮ ਨਾਲ ਹੋ ਜਾਣੀਆਂ, 2 ਕਿੱਲੇ ਤਾਂ ਖੜੇ ਹੀ ਐ।
ਹਾਂ, ਦੋ ਚੋਂ ਆਹੀ ਘੜਿਆ।
ਅੱਛਾ, ਪੰਜ ਤਾਂ ਜਾਣੀ ਕਿ ਪੱਕੀਆਂ, 6 ਪਰਚੀਆਂ, 6 ਤਾਂ ਹੋ ਹੀ ਜਾਣੀਆਂ।
ਹਾਂ, ਤੇ ਪਰ ਗੱਲ ਸਮਝ ਨਹੀਂ ਆ ਰਹੀ ਯਾਰ ਵੀ ਕਰੀਏ ਕਿਆ।
ਠੀਕ ਆ।
ਮੈਂ ਸਾਲਾ ਨਾ ਪਰਚੀਆਂ ਪਤਾ ਨਹੀਂ ਕਿਹੜੇ ਹਿਸਾਬ ਨਾਲ ਕਰਤੀਆਂ, ਨਾ ਪਾਣੀ ਲਾਉਣੇ ਜੋਗੇ।
ਉਹ ਉਹੀ ਹੈ, ਇਹਨੂੰ ਪਾਣੀ ਲਾਇਆ ਫਿਰ ਕੱਢਣਾ ਤਾਂ ਔਖਾ ਹੋ ਜਾਣਾ।
ਹੋਰ ਕਿਆ, ਇਹਨੂੰ ਕਿਆ ਉਹਨੂੰ ਵੀ ਚੱਲ ਪਾਣੀ ਲਾਉਣੇ ਦਾ।
ਹੂੰ। ਕਾਲੇ ਮੌਸਮ ਬਹੁਤ ਕੋਈ ਇੱਕੋ ਲੱਤ ਗਰਮੀ ਬਹੁਤ ਵੱਧ ਗਈ ਬਾਈ, ਗਰਮੀ ਬਹੁਤ ਵੱਧ ਗਈ।
ਗਰਮੀ ਹੋ ਗਈ, ਤੇਲਾ ਪੈ ਗਿਆ ਕਣਕਾਂ ਨੂੰ।
ਹਾਂ
ਬੜਾ ਗੌਰ ਕਰ, ਮੈਂ ਵੀ ਹੁਣ ਸਪਰੇਅ ਆ ਵੀ ਦੇਖਣਾ ਤਾਂ ਆਪਣਾ ਹਾਲੇ ਇਹਦਾ ਚੱਲੂਗੀ ਥੋੜੇ ਦਿਨ ਪਾਣੀ ਨੂੰ, ਤੇ ਇਹਨੂੰ ਸਪਰੇਅ ਕਰਾ ਕੇ ਫੇਰ ਲਾ ਦੂੰਗਾ।
ਹਾਂ ਹਾਂ, ਇਹਨੇ ਚੱਲ ਜਾਣਾ, ਇਹਦੇ ਚ ਹੈਗੀ ਆ ਨਵੀਂ ਹਜੇ। ਹੂੰ।
ਕੱਲ ਪਰਸੋਂ ਦੇਖ ਲੈ, ਕੱਲ ਮੌਸਮ ਕਿੰਨਾ ਖਰਾਬ ਹੋ ਗਿਆ ਇੱਕ ਵਾਰ।
ਕੱਲ, ਹਾਂ, ਕੱਲ ਮੌਸਮ ਹੋ ਗਿਆ ਤਾਂ
ਹੁਣ ਐ ਨਹੀਂ ਪਤਾ ਕਦ ਪੈ ਜਾਣਾ ਇਹ ਵੀ। ਮੈਂ ਕਿਹਾ ਚੱਲ ਦੇਖ ਲਈਏ ਦੋ ਤੇ ਕਰੀਏ।
ਧਰਨੇ ਧੁਰਨੇ ਪਰ ਨਹੀਂ ਗਿਆ ਬਾਈ?
ਧਰਨੇ ਪਰ ਨਹੀਂ ਜਾਓ ਯਾਰ, ਟਾਈਮ ਹੀ ਨਹੀਂ ਦੇਖਿਆ।
ਹਾਂ,
ਹੁਣ ਮੈਂ ਉਧਰ ਤੇ ਮੋਟਰਾਂ ਛੱਡੀ ਮੈਂ ਪਰਾਂ ਆ, ਮੈਂ ਹੁਣ ਇੱਧਰ ਦੇਖਣ ਆ ਗਿਆ ਵੀ ਦੇਖਾਂ ਵੀ ਇੱਧਰ ਵੀ ਛੱਡਣਾ, ਕਿਆ ਕਰਾਂ ਯਾਰ।
ਅੱਛਾ, ਹਜੇ ਤਾਂ ਕੰਮ ਠੰਡਾ ਪੈ ਗਿਆ ਉੱਥੇ।
ਹੈਂ,
29 ਤਰੀਕ ਤੱਕ ਟਾਈਮ ਦੇਤਾ ਹੋਰ।
ਅੱਛਾ
ਹਾਂ, 29 ਤੱਕ ਟਾਈਮ ਦੇਤਾ ਵੀ 29 ਦੇ ਬਾਅਦ ਜੋ ਕਾਰਵਾਈ ਕਰੂੰਗੇ ਅਗਲੀ। ਪਰ ਹੁਣ ਕਾਲੇ ਉੱਪਰ ਤੇ ਸੁਪਰੀਮ ਕੋਰਟ ਨੇ ਆਰਡਰ ਦੇਤੇ ਵੀ ਜਿਹੜੇ ਰਸਤੇ ਬੰਦ ਕਰੇ ਵੀ ਉਹਨੂੰ ਖੋਲੋ।
ਅੱਛਾ,
ਹਾਂ, ਰਸਤੇ ਖੋਲਤੇ।
ਕਿਹੜੇ
ਆਹ ਨਹੀਂ ਹਜੇ ਖੋਲਿਆ, ਉਹ ਗਾਹਾਂ ਜਿਹੜੇ ਗਾਹਾਂ ਲਾਏ ਵੇ ਤੇ ਬੈਰੀਕੇਡ ਉਹ ਸਾਰੇ ਖੋਲਤੇ।
ਯਾਰ? ਐ ਥੋੜਾ ਕਰ ਸਕਦੇ ਵੀ ਰਸਤੇ ਬੰਦ ਕਰ ਦੂੰਗੇ।
ਬਾਈ ਜੀ।
ਧੰਨਵਾਦ, ਸਤਿ ਸ਼੍ਰੀ ਅਕਾਲ ਜੀ ਦਰਸ਼ਨ।
ਹੋਰ ਬਾਈ, ਕੀ ਗੱਲ ਮਹਾਰਾਜ?
ਦਰਸ਼ਨ ਬਾਈ ਬਹੁਤ ਮਹਿੰਗੇ ਹੋ ਗਏ ਬੰਦੇ ਦੇ।
ਨਹੀਂ ਬਸ ਤੇਰੇ ਸਾਹਮਣੇ ਖੜੇ ਉਲਝੇ ਪਏ ਆ।
ਮੈਂ ਤਾਂ ਆਪ ਬਾਈ ਅੱਜ ਬਹੁਤ ਦਿਨਾਂ ਬਾਅਦ ਮਿਲਿਆ ਯਾਰ।
ਇਹਦਾ ਆਪ ਕਹਿੰਦਾ ਮੈਂ ਵੀ ਬਸ ਆਹੀ ਦੇਖਣਾ ਤਾਂ ਵੀ ਪਾਣੀ ਪੂਣੀ ਲਾਈਏ, ਕਿਆ ਕਰੀਏ ਇਹਨੂੰ।
ਹੂੰ। ਲਾ
ਦਲਵੀਰ ਬਾਈ ਭੱਜ ਨੱਠ ਬਹੁਤ ਹੈ,
ਤੇ ਹੁਣ ਪਾਣੀ ਪਰਚੀਆਂ ਨਹੀਂ ਆ ਰਹੀ, ਫਿਰ ਗੰਨਾ ਕਿਆ ਕਰੂੰ, ਕਿੱਧਰ ਨੂੰ ਕੱਢੂੰਗਾ? ਹੋਵੇ ਮਾੜਾ ਮੋਟਾ ਪਾਈ ਦੇ ਨਾਲ ਤਾਂ ਵੀ ਉਹ ਉੱਥੇ ਦੇ ਟਰਾਲੀ ਆਉਣੀ ਆ।
ਉਹੀ ਗੱਲ ਹੈ। ਉਹ ਖੜਾ ਕਰਨਾ ਕਿੱਲੇ ਕਿੱਲੇ ਦੀ ਬਾਟ ਹੈ।
ਇਹਨਾਂ ਨੇ ਤਾਂ ਇਹ ਖੇਤ ਦੀ ਨੀ ਉਰੇ ਲੱਦੀ, ਉਹਦਾ ਕਿੱਥੇ ਲੱਦ ਦੂੰਗੇ ਉਰੇ, ਹੈ ਕਿ ਨਹੀਂ? ਉਹ ਆ
ਦਲਵੀਰ ਦਾ ਗੰਨਾ ਆਪਾਂ ਕਹਿੰਦੇ ਤਾਂ ਇੱਕੋ ਪਰਚੀ ਹੋਣੀ ਆ, ਦੋ ਪਰਚੀਆਂ ਹੋ ਗਈਆਂ ਉਰੇ ਤੇ, ਇੱਕ ਪਰਚੀ 50-60 ਕੁਇੰਟਲ ਗੰਨਾ ਹੋਰ ਹੋ ਜਾਣਾ।
ਚਲਵੀਰ ਤੇ ਵਧੀਆ ਹੋ ਗਿਆ। ਹਾਂ, ਅੱਧੇ ਆਉਣਾ ਹੱਲੇ।
ਹਾਂ, ਹੋ ਜੂ ਇੰਨਾ।
ਅੱਧ ਹੋਣਾ ਏ।
ਹਾਂ,
ਗੁੱਜੂ ਜ਼ੋਰ ਮਾਰਦਾ ਇਹ।
ਆ ਘਰੇ ਲੈ ਗਿਆ ਹੋਟਲ ਲੈ ਘਰੇ।
ਕੌਣ?
ਬਾਈ ਦਲਵੀਰ ਦਾ ਥੋੜਾ ਰਹਿ ਗਿਆ ਗੰਨਾ ਵੀ, ਪਰਚੀ ਹੋ ਜੂ ਹੋਰ ਇੱਕ।
ਮੈਂ ਕਹਿੰਦਾ ਹੋ ਜਾਣੀ ਯਾਰ।
ਹੋ ਜਾਣੀ ਪਰਚੀ, ਖਾਸਾ ਖੜਾ ਅਜੇ।
ਇੱਧਰ ਨੂੰ ਗੁੰਜਾ ਖਾਦਾ ਤੈਨੂੰ ਵੀ ਦੋ ਪੂਰੀਆਂ ਖੜੀਆਂ ਲੈਣਾ ਕਿ ਤਿੰਨ?
ਦੋ ਤਿੰਨ, ਉਦਣ ਦਾ ਬਾਈ ਥੋੜਾ ਹੀ ਹੈ।
ਲੈਣਾ ਆਹ ਦੇ
ਨਹੀਂ।
ਉਹ ਤੱਕੇ ਖੜਾ ਏ ਗੰਨੇ ਦੇ।
ਬਾਈ ਬੂਟਿਆਂ ਵਿੱਚ ਗੰਨਾ ਦੇਖ ਲਓ ਇਹੋ ਜਿਹਾ। ਦਲਵੀਰ, ਗੰਨੇ ਨੂੰ ਮਤਲਬ ਉਹ ਪੈ ਗਈ, ਬਿਮਾਰੀ ਪੈ ਗਈ ਹੈ ਨਾ ਇਹਨੂੰ, ਹਨਾ?
ਬਿਮਾਰੀ ਪੈ ਗਈ ਨਹੀਂ, ਜ਼ੋਰ ਵਜਨ ਤਾਂ ਬਥੇਰਾ ਇਹ ਚ।
ਹਾਂ, ਬੂਟੇ ਦਲਵੀਰ ਵਾਲੇ ਵੀ ਬਾਈ ਠੀਕ ਚੱਲੇ ਆ।
ਨਾ ਨਾ ਬਾਈ, ਹੋ ਜਾਣਾ ਇਹਦਾ ਦੋਨੋਂ ਗੰਨਾ। ਵੀ ਆਹ ਜਿਹੜੀ ਭਰੀ ਵੀ ਆ, ਰੇੜੀ ਭਰੀ ਕੇ ਟਰਾਲੀ?
ਸਿੱਧਾ ਗੰਨਾ ਹਰੇਕੇ ਰੇੜੀ ਕਹੀ ਜਾਂਦਾ।
ਟਰਾਲੀ ਆ।
ਮੇਰੇ ਵੱਲ ਵੀ ਰੇੜੀ ਗਈ ਆ, ਮੇਰਾ 107 ਹੋ ਗਿਆ ਤਾਂ ਇਹ ਫੇਰ ਹੋ ਜਾਣਾ ਬਾ, ਉਹ 100 ਦੇ ਉੱਪਰ ਜਾਣਾ ਉਹਨੇ।
250 ਭਰੀ ਆ ਯਾਰ ਗੰਨਾ ਸਾਰਾ, ਅੱਜ ਸਿੱਧਾ ਗੰਨਾ ਯਾਰ। ਹਾਂ,
ਹੋ ਜਾਣਾ ਇੰਨਾ ਕੁ ਆਰਾਮ ਨਾਲ।
ਮੇਰਾ 250 ਤਾਂ 102 3 ਹੋ ਗਿਆ।
ਤੈਂ ਨਹੀਂ ਗੱਲੇ ਨੇ ਕਿਹਾ ਹਰੇਕੇ ਕਹਿੰਦਾ ਮੈਂ ਰੇੜੀ ਆ।
ਹਾਂ, ਮੈਨੂੰ ਵੀ ਇਹੀ ਕਹੀ ਗਏ ਆ ਜਦ ਪਹਿਲੇ 107 ਹੋ ਗਈ, ਉਹ ਵੀ ਨਾਲੇ ਘੱਟ ਸੀ ਆ 103।
ਦਲਵੀਰ, ਵਿੱਚ ਵਿੱਚ ਬੂਟੇ ਤੈਨੂੰ ਮਿਕਸ ਦੇ ਦਿੱਤੇ ਜਮਾਂ ਹੀ, ਹਨਾ? ਵਿੱਚ ਵਿੱਚ ਬੂਟੇ ਹੋ ਰਹੇ ਆ।
ਬਸ
ਬੂਟੇ ਦਾ ਤੇਰੇ ਆ ਬਾਈ,
ਬੂਟੇ ਦਾ ਬਾਈ ਜੱਗੂ ਵਾਲੇ ਇੱਕ
ਹਾਂ,
ਜੱਗੂ ਬੂਟੇ ਤੇਰੇ ਆ, ਵੈਰਾਈਟੀ ਵੀ ਦੱਸਦਾ।
ਸਾਡੇ ਜਿਹੜਾ ਸਾਡੇ ਇੱਧਰ ਕਰ, ਸਾਡੇ ਏਰੀਏ 'ਚ ਬੂਟਾ ਲੱਗਿਆ ਕਾਲੇ, ਇੱਕ ਢਿੰਦੇ ਦਾ ਬੂਟਾ ਚੱਲਿਆ, ਇੱਕ ਇਹਦਾ ਚੱਲਿਆ।
ਹਾਂ ਹਾਂ,
ਸਾਰਾ ਇੱਕ ਸਾਰ ਬੂਟਾ ਚੱਲਿਆ ਬਾਈ ਬਰਾਬਰ।
ਸਾਰਾ ਇੱਕ ਬਰਾਬਰ ਬੂਟਾ।
ਹਾਂ ਹੈ ਕਾਲੇ,
ਹਾਂ
ਜਿਹੜੇ ਨਾਲ ਬੂਟਾ ਚੱਲਿਆ ਕਾਲੇ, 3 ਸਾਲ ਚ ਹੋਣਾ ਪੱਟਣੇ ਵਾਲਾ ਜੇ ਇੱਕ ਨਹੀਂ ਚੱਲ ਗਿਆ ਹੈ।
ਹਾਂ ਹਾਂ, 4 ਸਾਲ ਦਾ ਪਾ ਰਿਹਾ, ਤਿੰਨ ਨਹੀਂ ਤਾਂ ਚਾਰ ਲਾ ਲੈ, ਚਾਰ ਤਾਂ ਕਿਤੇ ਨਹੀਂ ਗਿਆ।
ਆਹੋ, ਆਰਾਮ ਨਾਲ।
ਯਾਰ ਤਾਂ ਗਿਆ।
ਇੱਕ ਕਾਲੇ ਹੋਰ ਦੇਖ ਲੈ, ਕੋਈ ਬੂਟਾ ਐ ਨਹੀਂ ਹੈਗਾ ਵੀ ਕੋਈ ਬੂਟਾ ਅਲੱਗ ਹੋਵੇ, ਸਾਰੀ ਬਣ ਗਈ ਬੀਜ ਇੱਕ ਸਾਰ ਬਰਾਬਰ ਹੈ।
ਮੈਂ ਤੈਨੂੰ ਇੱਕ ਗੱਲ ਦੱਸਾਂ। ਹਾਂ, ਐ ਸੇਮ ਇਹਦੇ ਚ ਡਬਲਯੂ ਤੋਂ ਸ਼ੁਰੂ ਹੋ ਗਿਆ।
ਹਾਂ, ਮੇਰਾ ਕਾਲੇ ਮਾਨੇ ਦਾ ਛਾਂਗ ਤੇ ਮਾੜਾ ਜਿਹਾ ਉਤਾਰ ਕੇ ਡੇਢ ਤੋਂ ਦੋ ਛਟੀ ਲਾ ਦੀ ਇਹਦੀ, ਹਨਾ?
ਕਲਮ ਲਾ ਲਾ ਜੀ, ਕਲਮ ਲਾ ਲਾ, ਵਧੀਆ ਰਹੂਗਾ।
ਪਹਿਲੇ ਸਾਲ ਦੀ ਛਾਂਗ ਹੈ, ਹਨਾ? ਗਾਹ ਨੂੰ ਉਹ ਹੁੰਦਾ, ਉਹੀ ਕਹਿੰਦਾ ਇੱਥੇ ਹੀ ਲਾ ਦੇਣੀ ਆਪਾਂ ਨੇ।
ਇੱਥੇ ਉਹ ਲਾ ਲੈ ਯਾਰ,
ਤੇਰੇ ਇੰਨੀ ਜਗ੍ਹਾ ਵਾਲੀ।
ਕਲਮ ਲਾ ਲਾ ਇਹਦੀ, ਬਹੁਤ ਵਧੀਆ ਰਹੂਗਾ।
ਹਾਂ, ਕਲਮ ਲਾ ਲੈਂਦੇ ਆ।
ਹੁਣ ਫੁੱਟਣੀ ਆ, ਫੁੱਟਣੇ ਤੋਂ ਪਹਿਲਾਂ ਲਾ ਲੈ ਇਹਨੂੰ।
ਉਹੀ ਗੱਲ ਮੈਂ ਵੀ ਸੋਚਦਾ ਤਾ ਕਾਲੇ ਜੀ ਵੀਰੇ, ਚਾਰ ਪੰਜ ਟੋਟੇ ਡਾਏ ਦੇ ਪਏ ਵੇ ਪਹਿਲਾਂ ਆਲੂ ਲੱਗੇ ਵੇ ਤੇ।
ਉਹ ਆਲੂ ਵਾਲੇ ਖੇਤ ਦਾ ਫਰਕ ਰਹਿੰਦਾ।
ਹਾਂ, ਫਿਰ ਮੈਂ ਗੰਨੇ 'ਚ ਵੀ ਰੇਹ ਸੋਹਣਾ ਚੰਗਾ ਪਾਤਾ ਤਾ, ਤੇ ਫੇਰ ਕਾਲੇ ਗੰਨੇ ਵਿੱਚ ਬਾਈ ਦੋ ਤਿੰਨ ਵਾਰ ਮੈਂ ਗੜਾਈ ਗੜੂਈ ਵੀ ਕਰਤੀ ਤੀ।
ਹਾਂ ਹਾਂ, ਉਹਦਾ ਬਹੁਤ ਫਰਕ।
ਫਰਕ ਹੈ ਇਹ ਚੀਜ਼ ਦਾ। ਹਾਂ, ਕੱਖ ਕੰਡਾ ਨਾ ਹੋਣ ਦਵੇ ਇਹ 'ਚ ਬਸ।
ਹਾਂ,
ਕਾਲੇ ਇੱਕ ਨਾ ਬੂਟੇ ਦੇ ਵਿੱਚ ਬਾਈ ਟਰੈਕਟਰ ਨਾ ਜਿੰਨਾ ਬਚਾਓ ਰੱਖੇ ਬੂਟੇ, ਟਰੈਕਟਰ ਨਾ ਘਮਾਵੇ।
ਬਾੜੇ ਨਾ। ਹਾਂ, ਸਹੀ ਗੱਲ।
ਜਿੰਨਾ ਆਪਾਂ ਫਾਲੇ ਮਾਰੀ ਜਾਂਦੇ, ਤਵੀਆਂ ਮਾਰੀ ਜਾਂਦੇ ਆ, ਉਨਾ ਬੂਟਾ ਰੁਕਦਾ ਬਾਈ।
ਹਾਂ, ਉਹ ਫਰਕ ਪੈਂਦਾ ਫਿਰ।
ਹਾਂ, ਬੂਟੇ ਦੀ ਜੜ ਨੂੰ ਨਹੀਂ ਲੱਗਣਾ ਚਾਹੀਦਾ ਹਲ ਸੁਹਾਗਾ।
ਹਲ ਤੋਂ ਅੱਗੇ ਤਵੀ ਵੀ ਨਹੀਂ ਲੱਗਣੀ ਚਾਹੀਦੀ, ਜਿਹੜਾ ਰੂਟਾਵੀਟਰ ਵੀ ਪੜ ਦਿੰਦਾ ਉਹਦੀ ਤਵੀ ਖੋਲ ਕੇ ਬੰਦ।
ਤਵੀ ਹਾਂ। ਕਾਲੇ ਇਸ ਵਾਰ ਪਰ ਬਾਈ ਦਲਵੀਰ ਬੂਟਾ ਲੱਗਿਆ ਬਹੁਤ ਇਸ ਵਾਰ ਕਾਲੇ ਬਾਈ, ਬਹੁਤ ਲਵਾਈ ਹੋਈ ਆ ਬਾਈ।
ਸਾਰੇ ਹੀ ਬੂਟਾ ਹੋ ਗਿਆ। ਹਾਂ,
ਮੈਂ ਤਾਂ ਇਹਨੂੰ ਕਿਹਾ ਮੈਂ ਮਸ਼ੀਨ ਨੂੰ ਬਾਹਰ ਲਵਾ ਲਾ ਹੁਣ।
ਬਾਕੀ
ਫਰ ਵਾਲੇ ਕੰਮ ਹੋ ਗਿਆ, ਪੱਕਾ ਫਰ ਵਾਲਾ ਕੰਮ ਹੋ ਗਿਆ।
ਵੀ ਉੜ ਕੇ ਜਾ।
ਹੁਣ ਤਾਂ ਸੀਜ਼ਨ ਸੂਜ਼ਨ ਖਤਮ ਹੈ ਬਾਈ। ਮੇਰਾ ਡਰਾਈਵਰ ਕਹਿੰਦਾ ਬਾਈ ਯਾਰ ਇੱਕ ਬੰਦਾ ਹੋਰ ਰੱਖ ਲੈਂਦਾ।
ਹਾਂ
ਮੈਂ ਕਾਹਦੇ ਵਾਸਤੇ ਰੱਖਣਾ?
ਹਾਂ,
ਕਹਿੰਦਾ ਮੈਂ ਬਾਈ ਮਸ਼ੀਨੇ ਹੀ ਤੇਰੇ ਸਾਹਮਣੇ ਬੂਟਾ ਤੇਰਾ ਇੰਨਾ ਲੱਗ ਗਿਆ, ਮਸ਼ੀਨ ਦੇਖੀ ਨਹੀਂ, ਮਸ਼ੀਨ ਹੀ ਨਹੀਂ ਪੂਰੀ ਚੱਲਣੀ।
ਉਹੀ ਗੱਲ ਆ, ਔਖਾ ਹੋ ਜਾਣਾ ਕੰਮ। ਹਾਂ,
ਠੀਕ ਆ।
ਰਾਹ 'ਚ ਟਾਈਮ ਲੰਘਣਾ ਏ, ਰਾਹ 'ਚ ਟਾਈਮ ਲੰਘਣਾ ਏ।
ਹੈਂ, ਰਾਹਾਂ 'ਚ।
ਬਹੁਤ ਬਹੁਤ।
ਦੱਸਤਾ ਮੈਂ।
ਫਿਰ ਹੋਰ ਹੈ ਕੋਈ, ਫਿਰ ਕੋਈ ਰਸਤੇ ਵੀ ਨਹੀਂ ਦੇਦਾ, ਰਸਤਿਆਂ ਦੇ ਵਿੱਚ ਨਾਲ ਨਾਲ ਬੂਟੇ ਲੱਗ ਗਏ।
ਮੈਂ ਤੈਨੂੰ ਗੱਲ ਦੱਸਾਂ, ਮੈਂ ਇੱਕ ਦੋ ਵਾਰ ਮਸ਼ੀਨਾਂ ਮੰਗਾ ਲਈਆਂ ਉਰੇ, ਜਿਸ ਤਰ੍ਹਾਂ ਲੋਡ ਪੈ ਜਾਂਦੀ ਹੈ ਵੀ ਕਈ ਵਾਰ ਕੰਮ ਅੜ ਜਾਂਦਾ, ਅਗਲਾ ਕਹਿੰਦਾ ਬਾਹਰ ਤੇ ਮਸ਼ੀਨ ਉਹਦੀ ਮੰਗਾ ਲੈਂਦਾ, ਉਹਦੀ ਮੰਗਾ ਲੈਂਦਾ।
ਹਾਂ ਹਾਂ ਹਾਂ, ਸਹੀ ਗੱਲ ਆ। ਹਾਂ
ਜਿਹੜੇ ਬੰਦੇ ਦੀ ਦੋਆਂ ਦੀ ਤਿੰਨਾਂ ਦੀ, ਜਿੱਥੇ ਕਿ ਤਿੰਨ ਮਸ਼ੀਨਾਂ ਹੁਣ ਤੱਕ ਮੰਗਾ ਲਈਆਂ ਮੈਂ, ਮਤਲਬ ਕਿ ਅੱਗੇ ਨੂੰ ਜਦੇ ਨਾ ਕਰ ਦਿੰਦਾ ਯਾਰ, ਨਹੀਂ ਤੁਹਾਡੇ ਏਰੀਏ 'ਚ ਨਹੀਂ ਆਉਣਾ ਯਾਰ।
ਹਾਂ ਹਾਂ, ਵੇ ਸਹੀ ਆਉਣਾ, ਬੂਟਾ ਬਹੁਤ ਆ ਬਾਈ।
ਇੱਕ ਤਾਂ ਕਟਰਾ ਖੋਲਣਾ ਪੈਂਦਾ ਦੋ ਤਿੰਨ ਵਾਰ ਹੈਂ।
ਹਰੇਕ ਵਾਰ ਚ ਉਨਾ ਹੀ ਟਾਈਮ ਖਰਾਬ ਹੋ ਜਾਂਦਾ
ਉਹ ਕਹਿੰਦਾ ਇੰਨਾ ਤਾਂ ਅਸੀਂ ਪੂਰੇ ਸੀਜ਼ਨ 'ਚ ਨਹੀਂ ਖੋਲਣਾ, ਦਿਹਾੜੀ 'ਚ ਖੁੱਲ ਜਾਂਦਾ ਏ।
ਜਿੰਨਾ ਤੁਹਾਡੇ ਦਿਹਾੜੀ 'ਚ ਖੁੱਲ ਜਾਂਦਾ। ਉਹੀ ਗੱਲ ਹੈ,
ਠੀਕ ਆ। ਦੂਆ ਫਿਰ ਖੱਤੀਆਂ ਇੱਕ ਉਰੇ ਵੱਢਦੇ, ਇੱਕ ਉੱਥੇ ਵੱਢਦੇ।
ਔਖਾ ਹੈ ਕਾਲੇ ਬਾਈ ਜਿਹੜੇ ਬੰਦੇ ਨੇ।
ਠੀਕ ਹੈ, ਇੱਕੇ ਜ਼ਿਮੀਦਾਰ ਦੀਆਂ ਉਹ ਹੈਗੇ ਬੰਦੇ ਐ ਵੀ ਜੇ ਅੱਜ ਵੱਢਣੀ ਤਾਂ ਦੋ ਤਿੰਨ ਬੰਦੇ ਜ਼ਿਮੀਦਾਰਾਂ ਦੀ ਵੱਢਣੀ, ਪੰਜ ਪੰਜ ਸੱਤ ਸੱਤ ਕਿੱਲੇ ਬਾ ਉਨੇ ਵੱਢ ਹੋਣੇ ਜੀਰੀ ਦੇ।
ਹਾਂ, ਔਖਾ ਹੈ। ਬਸ ਬਸ, ਉਹੀ ਗੱਲ ਆ। ਬਿਲਕੁਲ ਬਿਲਕੁਲ ਬਾਈ, ਠੀਕ ਹੈ ਗੱਲ।
ਠੀਕ ਹੈ, ਉਰੇ ਤਾਂ ਮੇਰੀ ਖੱਤੀ ਉਰੇ ਵੱਢਦੇ, ਅੱਜ ਦੀ ਦਿਹਾੜੀ ਤੂੰ ਮੇਰੇ ਕੋਲ ਨਹੀਂ ਆ, ਮੈਂ ਘੁੰਮੀ ਜਾ ਉਹਦੇ ਮਗਰੇ ਟਰਾਲੀ ਤੇ।
ਹਾਂ,
ਸਾਡੇ ਨਹੀਂ ਦਿਹਾੜੀ ਦੂਰੀ ਵਾਲਾ ਕੰਮ, ਸਾਡਾ ਤਾਂ ਘੰਟੇ ਵਾਲਾ ਕੰਮ ਆ।
ਨਹੀਂ, ਉਹ ਗੱਲ ਕਰਦਾ, ਹੈਗੇ ਆ ਬੰਦੇ ਵਿੱਘਾ ਇੱਥੇ ਵੱਢਦੇ ਆ, ਪਹਾੜ ਉਰੇ ਵੱਢਦੇ, ਕਿੱਲਾ ਉੱਥੇ ਵੱਢਦੇ। ਫਿਰ ਇਹ ਕਹਿ ਦਿੰਦੇ ਰੇਟ ਜ਼ਿਆਦਾ, ਰੇਟ ਬਈ ਇਸੇ ਕਰਕੇ ਫਿਰ ਫਰਕ ਪੈਂਦਾ ਜੱਗੂ।
ਆਹ ਭਾਈ ਪਰ ਤਾਂ ਗੰਨਾ ਹੀ ਗੰਨਾ ਹੋ ਗਿਆ। ਉਹ ਜੱਗੇ ਇਹਨਾਂ ਨੇ ਗਾਹਾਂ ਵੀ ਲਾਤਾ, ਉਹ ਅੱਗੇ ਵੀ ਲਾਤਾ ਗੰਨਾ।
ਹਾਂ, ਉੱਥੇ ਵੀ ਲਾਉਣਾ।
ਲਾਉਣਾ ਹਾਲੇ।
ਬਸ ਫਿਰ ਉੱਥੇ ਲਾਉਣਾ।
ਉੱਥੇ ਵੀ ਲਾਉਣੇ ਵਿੱਚ।
ਠੀਕ ਆ, ਦਲਵੀਰ ਨੇ ਵੀ ਲਾ ਦੇਣਾ ਬਾਈ। ਆ ਤਾਂ ਜੰਗਲਾਤ ਤੇ ਬਣ ਜਾਣਾ ਸਿਰੇ ਤੱਕ ਗਾਹਾਂ ਨੂੰ।
ਇਹ ਤਾਂ ਬਾਈ ਸਾਡੇ ਇੱਥੇ ਇੱਕ ਦੁੱਗਰੀ ਵਾਲੀ ਝੜੀ ਮਸ਼ਹੂਰ ਆ।
ਹਾਂ,
ਹਾਂ, ਟੂ ਬਣ ਜਾਣੀ ਝੜੀ ਇਹ।
ਉਹੀ ਗੱਲ ਹੈ।
ਉਹ 4 ਵਜੇ ਤੋਂ ਬਾਅਦ ਟ੍ਰੇਨ ਟ੍ਰੇਨ ਹੋਣ ਲੱਗ ਜੇ ਕਰਨੀ।
ਵੀ ਤੂੰ ਵੀ ਅੱਗ ਲਾਉਂਗਾ ਪੱਤੀ ਨੂੰ, ਕਿਆ ਕਰੂੰਗਾ ਇਹਨੂੰ?
ਇਕੱਠੀ ਕਰਨੀ ਗੱਬੇ।
ਇਕੱਠੀ ਕਰ ਦੇਣੀ। ਠੀਕ ਆ,
ਮੇਰੇ ਤਾਂ ਇੰਨੀ ਹੈ ਨਹੀਂ, ਮੈਂ ਵਿੱਚੇ ਦਬੜੂ ਘੁੰਮਣੀ।
ਇੱਕ ਪੁਰਾਣਾ ਜਿਹਾ ਨਾ ਬੇਲਣ ਜਿਹਾ ਲੈ ਲਓ।
ਹਾਂ
ਬੇਲਰ ਇਕੱਠੀ ਕਰਨ ਵਾਲਾ
ਮੈਂ ਕਹਿੰਦਾ ਯਾਰ ਮੇਰੀ ਗੱਲ ਸੁਣ,
ਹੂੰ
ਜੇ ਦੰਦਾ ਕਿਆ ਸਾਲਾ ਤੇ ਉਹਨੂੰ 100 200 ਦੇ ਕੇ ਦਿਹਾੜੀ ਵਾਲੇ ਨੂੰ ਵੀ ਦੇਣਾ, ਉਹ ਰੈਕ ਮਰਾ ਲੈ,
ਹਾਂ, ਉਹ ਸਾਈਡ 'ਤੇ ਚੱਲਦਾ ਤਾਂ ਗੱਬੇ।
ਉਹਨੇ ਢੇਰੀ ਗੱਭੇ ਲਾਈ ਜਾਣੀ,
ਤੇਰੀ ਲਾਈ ਜਾਣੀ ਗੱਬੇ ਉਹਨੇ।
ਉਹਨੇ ਇੰਨੀ ਜਗ੍ਹਾ ਕਵਰ ਕਰ ਲਈ। ਕਿੰਨੀ ਲੈ ਕੇ ਜਾਂਦਾ ਜੱਗੂ ਉਹ?
ਘੱਟ ਹੁੰਦੀ ਆ ਬਾਈ, ਦੋ ਗੇੜੇ ਲਾਊਗਾ ਇਹਦੇ, ਦੋ ਗੇੜੇ ਲਾ ਦੇਣੇ।
ਮੇਰੇ ਗੰਨੇ ਉੱਥੇ ਤਾਂ ਗੰਨੇ ਹੀ ਭੰਨਣਾ ਉਹਨੇ।
ਨਾ ਨਾ, ਗੰਨੇ 'ਚ ਬਹੁਤ ਚੱਲਦਾ ਯਾਰ ਉਹ, ਆਪਣੇ ਏਰੀਏ 'ਚ ਨਹੀਂ ਹੈਗਾ, ਉੱਧਰ ਬਹੁਤ ਚੱਲਦਾ ਬਾਈ, ਹੋਰ ਏਰੀਏ 'ਚ।
ਪੱਤੀ ਬਹੁਤ ਜਗ੍ਹਾ ਬੰਨ ਹੁੰਦੀ ਹੈ।
ਹਾਂ, ਬਹੁਤ ਬੰਦਾ ਉਹ।
ਨਹੀਂ, ਦੋ ਗੇੜੇ ਲਾਊਗਾ ਯਾਰ।
ਦੋ ਤਾਂ ਲਾਏ ਦੇਣੇ ਯਾਰ। ਉਹ ਟਰੈਕਟਰ ਜਿੰਨਾ ਹੀ ਘੇਰਾ ਹੁੰਦਾ ਕਾਲੇ ਉਹਦਾ, ਟਰੈਕਟਰ ਜਿੰਨਾ ਹੀ ਘੇਰਾ ਹੁੰਦਾ। ਕਿੰਨੀ ਫੁੱਟ ਆ ਵੀ ਜਗ੍ਹਾ? 18 19 ਫੁੱਟ ਹੋਣੀ, 17 18 ਫੁੱਟ।
ਹਾਂ, 18
ਅਸਲ 'ਚ ਨਾ ਬੂਟਾ 21 ਫੁੱਟ ਤੇ ਲਾਉਣਾ ਚਾਹੀਦਾ, ਐਂ ਲਾਉਣਾ ਚਾਹੀਦਾ 7 ਫੁੱਟ ਤੇ, ਉਹ ਬੂਟਾ ਵੱਧ ਚੱਲਦਾ।
ਆ 6 ਫੁੱਟ ਪਰ ਆ।
6 ਤੇ 7 ਤੇ ਤੇਰੇ
ਫੁੱਟ ਹੋਣਾ ਇਹ।
6 7 6 ਫੁੱਟ ਹੈ, 6 ਫੁੱਟ ਹੈ, 6 ਫੁੱਟ ਜਗ੍ਹਾ ਹੈ।
6 6 ਆ ਫੁੱਟ ਹੋਣਾ
ਤੇ ਵੀ ਤੇਰੇ ਗੰਨੇ ਨੂੰ
6 ਬਾਏ 18।
6 ਠੀਕ ਆ, ਮੇਰਾ 6 ਬਾਈ 20 ਵੀ।
ਬਿਮਾਰੀ ਪੈ ਗਈ ਬਾਈ। 38 ਬੀਜ ਆ ਬਾਈ, ਇਹਨੂੰ ਬਹੁਤ ਬਿਮਾਰੀ ਪੈਂਦੀ ਆ। ਦੇਖ ਲਓ, ਆਗ ਤਾਂ ਮਾੜਾ ਮੋਟਾ ਹੀ ਰਹਿ ਗਿਆ ਇਹਦੇ ਉੱਪਰ।
ਹਾਂ।
ਜੱਗੂ ਤੇਰੇ ਨਾ ਇੱਕ ਹੋਰ ਵੀ ਚੱਕਰ ਆ ਤੇਰੇ ਬੂਟਿਆਂ ਦਾ।
ਹਾਂ ਹਾਂ
ਚਲ ਬੀਜ ਦਾ ਵੀ ਫਰਕ ਹੈ, ਇੱਕ ਆਲੂ ਵਾਲੇ ਖੇਤ ਦਾ ਵੀ ਫਰਕ ਆ।
ਹਾਂ,
ਤੇਰੇ ਇੱਧਰ ਤੇ ਚੜਾਈ ਬਾਈ ਪੂਰੀ ਮਿਲ ਗਈ ਇਹਨੂੰ,
ਹਾਂ, ਗੱਬੇ ਵੀ ਚੜਾਈ ਫੁੱਲ ਮਿਲ ਗਈ।
ਠੀਕ ਆ, ਤੇ ਗੱਪੇ ਵੀ ਪੂਰੀ ਆ ਤੇ ਪਰਲੀ ਸਾਈਡ ਵੀ ਪੂਰੀ ਮਿਲ ਗਈ ਇਹਨੂੰ।
ਹਾਂ ਹਾਂ, ਉਹ ਤਾਂ ਹੈ।
ਜਿੰਨੀ ਬੂਟੇ ਨੂੰ ਜਗ੍ਹਾ ਚਾਹੀਦੀ ਹੈ ਨਾ, ਉਹਨਾਂ ਪੂਰਾ ਹੈ ਇਹ।
ਫਰਕ ਹੈ ਆ ਚੀਜ਼ ਦਾ ਕਾਲੇ, ਫਰਕ ਹੈ ਕਾਲੇ ਆ ਚੀਜ਼ ਦਾ ਬਾਈ।
ਠੀਕ ਹੈ, ਇਹ ਬਹੁਤ ਫਰਕ ਹੈ।
ਹੂੰ ਹੂੰ
ਜੇ ਤੂੰ ਕਿਤੇ ਵਿੱਚ ਨੂੰ ਪਾ ਲੈਂਦਾ ਨਾ ਇੱਕ ਲਾਈਨ,
ਆ ਵਿੱਚ ਹੈਗਾ ਕਾਲੇ 28 ਫੁੱਟ ਆ ਜਗ੍ਹਾ।
ਫੇਰ ਜੇ ਤੂੰ ਕਿਤੇ ਵਿੱਚ ਲਾਈਨ ਲਾ ਲੈਂਦਾ ਕੋਈ, ਤੇਰੇ ਤੋਂ ਫੇਰ ਬੂਟਾ ਦੇਖਦਾ।
ਹਾਂ ਹਾਂ ਕਾਲੇ ਆਏ ਆ ਫਿਰ ਕੰਮ ਉੱਥੇ ਹੀ ਜਾਣਾ ਵੀਰੇ।
ਤਾਂ ਇਹਨੂੰ ਵੀ ਪਾਣੀ ਛੱਡਦਾ ਹੁਣ।
ਉਹ ਇੱਧਰ ਦੀ ਆਈ ਜਾਂਦਾ ਟੁੱਟ ਟੁੱਟ ਕੇ ਮਾੜਾ ਮੋਟਾ। ਚੱਲ ਚੱਲ ਠੀਕ ਹੈ ਕਾਲੇ ਬਾਈ।
ਇਹ ਲਾਈਨ ਦੇ ਲਾਲਚ ਨਾ ਕਰੇ, ਮੈਂ 20 ਫੁੱਟ ਪਰੇ ਲਾਈਆਂ ਸਾਰੀਆਂ।
ਹਾਂ ਨਾ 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 ਕਾਲੇ 20 21 ਫੁੱਟ ਤੇ ਮੈਂ ਨਹੀਂ ਲਾਇਆ ਕਦੇ ਵੀ, ਕੰਮ ਉੱਥੇ ਹੀ ਜਾਂਦਾ ਬਾਈ। ਚੱਲ ਠੀਕ ਆ ਬਾਈ, ਚੰਗਾ ਕਾਲੇ ਬਾਈ, ਧੰਨਵਾਦ।
ਮੈਂ ਵੀ ਜਾਣਾ ਉਧਰ ਨੂੰ।